ਟ੍ਰੇਨ 'ਚ ਸਫ਼ਰ ਕਰਦੇ ਸਮੇਂ ਅਗਰ ਜੇ ਤੁਹਾਡੇ ਕੋਲ ਕੋਈ ਕੈਸ਼ ਨਹੀਂ ਹੈ, ਤਾਂ ਹੁਣ ਇਸ ਦੀ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਭਾਰਤੀ ਰੇਲਵੇ ਨੇ ਟ੍ਰੇਨ ਦੇ ਵਿੱਚ ATM ਦੀ ਜਿਹੜੀ ਸੁਵਿਧਾ ਹੈ, ਉਹ ਲਾਗੂ ਕਰ ਦਿੱਤੀ ਹੈ, ਜਿਸ ਦੇ ਵਿੱਚ ਬਹੁਤ ਹੀ ਖਾਸ ਤਰੀਕੇ ਦੇ ਨਾਲ ਪ੍ਰਬੰਧ ਕੀਤੇ ਗਏ ਨੇ, ਜਿੱਥੇ ਕਿ ਏਸੀ ਕੋਚ ਦੀ ਨਿਗਰਾਨੀ ਦੇ ਵਿੱਚ ਜਿਹੜਾ ATM ਰੱਖਿਆ ਗਿਆ ਹੈ, ਤਾਂ ਉੱਥੇ CCTV ਕੈਮਰੇ ਵੀ ਲਗਾਏ ਗਏ ਨੇ, ਤਾਂ ਜੋ ਕੋਈ ਵੀ ਗਲਤ ਤਰੀਕੇ ਦੇ ਨਾਲ ਉਸ ਦੀ ਛੇੜਖਾਨੀ ਨਾ ਕਰ ਸਕੇ। ਸੋ ਅਗਰ ਜੇ ਤੁਸੀਂ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਹੋ, ਤੁਹਾਡੇ ਕੋਲ ਕੋਈ ਕੈਸ਼ ਨਹੀਂ ਹੈ, ਤਾਂ ਤੁਸੀਂ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਸਮੇਂ ਉਸ ATM ਚੋਂ ਆਪਣੇ ਪੈਸੇ ਕਢਵਾ ਕੇ ਤੁਸੀਂ ਆਪਣਾ ਕਿਰਾਇਆ ਜਿਹੜਾ ਉਹ ਲਾ ਸਕਦੇ ਹੋ। ਤੁਹਾਨੂੰ ਦੱਸ ਦਿੰਦੇ ਆ ਕਿ ਇਹ ਕਿਹੜੀ ਟ੍ਰੇਨ ਹੈ ਤੇ ਕੀ ਕੀ ਸੁਵਿਧਾ ਹੋਵੇਗੀ, ਤਾਂ ਉਹ ਵੀ ਤੁਹਾਨੂੰ ਅਸੀਂ ਸਾਰੀ ਇਸ ਵੀਡੀਓ ਦੇ ਵਿੱਚ ਦੇਖਾਂਗੇ, ਤਾਂ ਤੁਸੀਂ ਐਂਡ ਤੱਕ ਇਸ ਵੀਡੀਓ ਨੂੰ ਜ਼ਰੂਰ ਦੇਖਣਾ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਇਹ ਟ੍ਰੇਨ ਜਿਹੜੀ ਹੈ, ਭਾਰਤੀ ਰੇਲਵੇ ਨੇ ਮੁੰਬਈ ਮਨਮਾਡ ਪੰਚਵਟੀ ਐਕਸਪ੍ਰੈਸ ਨੂੰ ਦੇਸ਼ ਦੀ ਪਹਿਲੀ ਰੇਲ ਗੱਡੀ ਬਣਾ ਕੇ ਇੱਕ ਕ੍ਰਾਂਤੀਕਾਰੀ ਕਦਮ ਚੁੱਕਿਆ, ਜਿਸ ਦੇ ਵਿੱਚ ATM ਲਾਇਆ ਗਿਆ। ਸੋ ਟ੍ਰੇਨ ਦੇ ਏਸੀ ਕੋਚ ਦੇ ਵਿੱਚ ਲੱਗੇ ਇਸ ATM ਤੋਂ ਚੱਲਦੀ ਟ੍ਰੇਨ ਦੇ ਵਿੱਚ ਯਾਤਰੀ ਕੈਸ਼ ਕੱਢ ਸਕਦੇ ਨੇ। ਇਸ ATM ਨੂੰ ਖਾਸ ਤੌਰ ਤੇ ਇਸ ਤਰ੍ਹਾਂ ਡਿਜ਼ਾਈਨ ਕੀਤਾ ਗਿਆ ਕਿ ਟ੍ਰੇਨ ਪੂਰੀ ਤਰ੍ਹਾਂ ਰਫ਼ਤਾਰ ਤੇ ਹੋਣ ਤੇ ਵੀ ਇਹ ਸਹੀ ਢੰਗ ਦੇ ਨਾਲ ਕੰਮ ਕਰ ਸਕੇ। ਸੋ ਇਸ ਤੋਂ ਇਲਾਵਾ ਇਸ ਨੂੰ ਚੋਰਾਂ ਤੋਂ ਬਚਾਉਣ ਦੇ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ। CCTV ਦੇ ਰਾਹੀਂ 24 ਘੰਟੇ ਇਸ ਤੇ ਨਜ਼ਰ ਰੱਖੀ ਜਾਵੇਗੀ। ਰੇਲਵੇ ਦਾ ਕਹਿਣਾ ਹੈ ਕਿ ਜੇਕਰ ਮੁੰਬਈ ਮਨਮਾਡ ਪੰਚਵਟੀ ਐਕਸਪ੍ਰੈਸ ਦੇ ਵਿੱਚ ਲਗਾਏ ਗਏ ATM ਨੂੰ ਚੰਗਾ ਰਿਸਪਾਂਸ ਮਿਲਦਾ ਹੈ, ਤਾਂ ਹੋਰ ਲੰਬੀ ਦੂਰੀ ਦੀਆਂ ਟ੍ਰੇਨਾਂ ਦੇ ਵਿੱਚ ਵੀ ATM ਲਾਏ ਜਾਣਗੇ। ਸੋ ਇਹ ਨਵੀਂ ਸਹੂਲਤ ਭੁਸਾਵਲ ਰੇਲਵੇ ਡਿਵੀਜ਼ਨ ਅਤੇ ਬੈਂਕ ਆਫ ਮਹਾਰਾਸ਼ਟਰ ਦੇ ਨਾਲ ਸਾਂਝੇਦਾਰੀ ਦੇ ਵਿੱਚ ਸ਼ੁਰੂ ਕੀਤੀ ਗਈ ਹੈ ਅਤੇ ਇਸ ਦਾ ਟ੍ਰਾਇਲ ਰਨ ਵੀ ਸਫਲਤਾਪੂਰਵਕ ਹੋ ਗਿਆ। ਪੰਚਵਟੀ ਐਕਸਪ੍ਰੈਸ ਦੇ ਸਾਰੇ 22 ਡੱਬੇ ਵੈਸਟੀਬਿਊਲ ਨਾਲ ਜੁੜੇ ਹੋਏ ਨੇ, ਤਾਂ ਜੋ ਕਿਸੇ ਵੀ ਕੋਚ ਦੇ ਯਾਤਰੀ ਇਸ ਸਹੂਲਤ ਦਾ ਲਾਭ ਲੈ ਸਕਣ। ਸੋ ਖਾਸ ਗੱਲ ਇਹ ਹੈ ਕਿ ਇਹ ATM ਹੁਣ ਮੁੰਬਈ ਹਿੰਗੋਲੀ ਜਨ ਸ਼ਤਾਬਦੀ ਐਕਸਪ੍ਰੈਸ ਦੇ ਵਿੱਚ ਵੀ ਉਪਲਬਧ ਹੋਵੇਗਾ, ਕਿਉਂਕਿ ਦੋਵੇਂ ਟ੍ਰੇਨਾਂ ਦੇ ਵਿੱਚ ਇੱਕ ਹੀ ਰੈਕ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਔਨਬੋਰਡ ATM ਦੇ ਨਾਲ ਯਾਤਰੀ ਨਾ ਸਿਰਫ ਨਕਦੀ ਕਢਵਾ ਹੋਣਗੇ, ਬਲਕਿ ਉਹ ਚੈੱਕ ਬੁੱਕ ਵੀ ਆਰਡਰ ਕਰਕੇ ਕਰ ਸਕਦੇ ਨੇ ਤੇ ਆਪਣੇ ਖਾਤੇ ਦੀ ਸਟੇਟਮੈਂਟ ਜਿਹੜੀ ਹੈ ਉਹ ਵੀ ਚੈੱਕ ਕਰ ਸਕਦੇ ਨੇ, ਤਾਂ ਹੋਰ ਬੈਂਕਿੰਗ ਸੇਵਾਵਾਂ ਦਾ ਲਾਭ ਵੀ ਲੈ ਸਕਦੇ ਨੇ। ਸੋ ਟ੍ਰੇਨ ਦੇ ਵਿੱਚ ATM ਦਾ ਟ੍ਰਾਇਲ ਰਨ ਕੀਤਾ ਗਿਆ। ਹਾਲਾਂਕਿ ਸੁਰੰਗਾਂ ਤੇ ਖਰਾਬ ਮੋਬਾਈਲ ਕਨੈਕਟੀਵਿਟੀ ਦੇ ਕਾਰਨ ਇਗਤਪੁਰੀ ਤੋਂ ਕਸਾਰਾ ਵਿਚਕਾਰ ਸਿਗਨਲ ਸਮੱਸਿਆਵਾਂ ਨੇ। ਸੋ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੰਚਵਟੀ ਐਕਸਪ੍ਰੈਸ ਇੱਕ ਸੁਪਰ ਫਾਸਟ ਟ੍ਰੇਨ ਹੈ, ਜੋ ਮੁੰਬਈ ਦੇ ਵਿੱਚ ਛਤਰਪਤੀ ਸ਼ਿਵਾਜੀ ਮਹਾਰਾਜ ਟਰਮੀਨਸ ਤੋਂ ਮਨਮਾਡ ਜੰਕਸ਼ਨ ਤੱਕ ਚੱਲਦੀ ਹੈ। ਇਹ ਰੋਜ਼ਾਨਾ ਦੀ ਰੇਲ ਗੱਡੀ ਹੈ ਅਤੇ ਟ੍ਰੇਨ 4 ਘੰਟੇ 35 ਮਿੰਟ ਦੇ ਵਿੱਚ ਆਪਣਾ ਸਫ਼ਰ ਪੂਰਾ ਕਰਦੀ ਹੈ। ਇਹ ਟ੍ਰੇਨ ਮੁੰਬਈ ਵਾਸੀਆਂ ਦੇ ਲਈ ਲਾਈਫਲਾਈਨ ਹੈ। ਇਸ ਦੇ ਵਿੱਚ ਹਜ਼ਾਰਾਂ ਯਾਤਰੀ ਸਫ਼ਰ ਕਰਦੇ ਨੇ ਤੇ ATM ਉਹਨਾਂ ਲੋਕਾਂ ਦੇ ਲਈ ਕਾਫੀ ਮਦਦਗਾਰ ਸਾਬਿਤ ਹੋਣ ਵਾਲਾ ਹੈ।